ਅੱਗੇ ਹੋ ਕੇ ਸਭਨਾਂ ਦਾ ਦੁੱਖ ਵੰਡਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਸਭ ਤੋਂ ਅਨਮੋਲ ਖਜ਼ਾਨਾ ਮੁੱਕ ਗਿਆ ਜੇ ਪਾਣੀ, ਪਾਣੀ ਤੋਂ ਬਿਨ ਮਰ ਜਾਵਾਂਗੇ, ਹੋ ਜੂ ਖਤਮ ਕਹਾਣੀ। ਗਲੀ ਗਲੀ ਵਿੱਚ ਦਈਏ ਹੋਕਾ, ਕਿਧਰੇ ਨਾ ਪੈ ਜਾਵੇ ਸੋਕਾ, ਸਭ ਤਾਈਂ ਸਮਝਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਪਵਨ ਬਾਣੀ ਨੂੰ ਪਵਨ ਹੱਥਾਂ ਨਾਲ ਲਿਖ ਗਏ ਗੁਰੂ ਪਿਆਰੇ, ਸੱਚ ਦਾ ਸਦਾ ਸੁਨੇਹਾ ਦੇਵੋ ਦੁਨੀਆ ਦੇ ਵਿੱਚ ਸਾਰੇ। ਕਰਕੇ ਲੋਕੋ ਠੋਸ ਇਰਾਦਾ, ਆਜੋ ਕਰੀਏ ਕਾਇਮ ਮਰਿਆਦਾ, ਸਾਰੇ ਸੀਸ ਝੁਕਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਝੂਠੀ ਸ਼ਾਨ ਦੇ ਖਾਤਰ ਲੋਕੀ ਧੀਆਂ ਫਿਰਨ ਮਰਾਉਂਦੇ, ਜਨਮ ਦਾਤੀ ਦੀ ਹੋਂਦ ਕਾਸ ਤੋਂ ਖਤਰੇ ਦੇ ਵਿੱਚ ਪਾਉਂਦੇ। ਧੀਆਂ ਦੇ ਜੋ ਕਾਤਲ ਮਾਪੇ, ਉਹਨਾਂ ਨੂੰ ਫਿਰ ਪੈਣ ਸਿਆਪੇ, ਰਲ ਕੇ ਲਾਨਤ ਪਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਰਾਜ ਲਹਿੜੀ ਰੁੱਖ ਅਸਾਂ ਨੂੰ ਦਿੰਦੇ ਠੰਡੀਆਂ ਛਾਵਾਂ, ਖੜ ਸੁੱਕ ਹੋ ਕੇ ਬਾਲਣ ਦੇਵੇ ਰੁੱਖ ਕੋਈ ਟਾਵਾਂ ਟਾਵਾਂ। ਗੱਲ ਸੁਣੀ ਤੂੰ ਲੱਕੜਹਾਰੇ, ਸੁੱਟ ਦੇ ਕਹੀ ਕੁਹਾੜੇ ਆਰੇ, ਰੁੱਖਾਂ ਉੱਪਰ ਕਹਿਰ ਨਾ ਢਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਧੰਨਵਾਦ ਜੀ।